ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਬਵਾਸੀਰ, ਹੈਮੋਰਾਇਡਸ ਹੋ ਗਏ ਨੇ, ਤੁਹਾਡੇ ਜੋ ਪੋਟੀ ਵਾਲੀ ਜਗ੍ਹਾ ਤੋਂ ਮਾਸ ਬਾਹਰ ਆ ਗਿਆ ਹੈ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜ਼ਿਆਦਾਤਰ ਮਾਸ ਕਿਉਂ ਬਾਹਰ ਆਉਂਦਾ ਹੈ? ਕਿਉਂਕਿ ਆਪਣੀ ਜੋ ਆਰਟਰੀਜ਼ ਰਾਹੀਂ ਬਲੱਡ ਆਉਂਦਾ ਹੈ ਔਰ ਵੇਨਸ ਰਾਹੀਂ ਜਦੋਂ ਵਾਪਸ ਜਾਣ ਲੱਗਦਾ, ਜਦੋਂ ਆਪਾਂ ਨੂੰ ਕਬਜ਼ ਹੋ ਜਾਂਦੀ ਹੈ, ਵੇਨਸ ਉੱਥੇ ਸਵੈਲਿੰਗ ਹੋ ਜਾਂਦੀ ਹੈ ਔਰ ਇੰਟਰਨਲ ਹੈਮੋਰਾਇਡਸ ਹੋਣ ਲੱਗ ਜਾਂਦੇ ਆ। ਮਤਲਬ ਪਹਿਲਾਂ ਇੰਟਰਨਲੀ ਆਪਣੇ ਬਵਾਸੀਰ ਹੁੰਦੀ ਆ ਅੰਦਰਲੇ ਪਾਸੇ, ਫਿਰ ਜਦੋਂ ਉਹ ਵਾਧੀ ਵਾਧੀ ਆਪਾਂ ਜਦੋਂ ਫਾਈਬਰਸ ਵਾਲਾ ਫੂਡ ਨਹੀਂ ਖਾਂਦੇ, ਫਰੂਟਸ ਨਹੀਂ ਖਾਂਦੇ, ਆਪਾਂ ਜ਼ਿਆਦਾ ਫਾਸਟ ਫੂਡ ਖਾਂਦੇ ਆ, ਆਪਾਂ ਨੂੰ ਕਬਜ਼ ਹੋ ਜਾਂਦੀ ਆ। Then ਕਬਜ਼ ਦੇ ਨਾਲ ਨਾਲ ਜਦੋਂ ਆਪਾਂ ਪੋਟੀ ਕਰਨ ਦੀ ਕੋਸ਼ਿਸ਼ ਕਰਦੇ ਆ, ਉੱਥੇ ਫਿਰ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਆ, ਵੇਨਸ ਦਾ ਬਲੱਡ ਜੋ ਵਾਪਸ ਜਾਣਾ ਉਹ ਨਹੀਂ ਜਾ ਪਾਉਂਦਾ, ਤਾਂ ਉਹ ਐਕਸਟਰਨਲੀ ਬਾਹਰਲੇ ਪਾਸੇ ਆਪਣੇ ਬਵਾਸੀਰ ਹੋਣੀ ਸ਼ੁਰੂ ਹੋ ਜਾਂਦੀ ਆ। ਆਪਾਂ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਕੀ ਤੁਹਾਨੂੰ ਖਾਣਾ ਚਾਹੀਦਾ ਹੈ ਬਵਾਸੀਰ ਨੂੰ ਠੀਕ ਕਰਨ ਲਈ। ਇੱਕ ਫਲ ਹੈ ਜਿਹੜਾ ਤੁਸੀਂ ਖਾਣਾ ਹੈ, ਸਵੇਰੇ, ਦੁਪਹਿਰੇ, ਸ਼ਾਮ ਖਾਣਾ ਹੈ, ਸਿਰਫ ਦੋ ਦੋ ਪੀਸ ਖਾਣੇ ਆ। ਅਗਰ ਤੁਸੀਂ ਉਹ ਖਾਓਗੇ ਤਾਂ ਤੁਸੀਂ ਬਵਾਸੀਰ ਤੋਂ ਛੁਟਕਾਰਾ ਪਾ ਸਕਦੇ ਹੋ। ਔਰ ਆਸਾਨ 4 ਤੋਂ 5 ਕਸਰਤਾਂ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਔਰ ਤੁਸੀਂ ਜਿਹੜਾ ਫਾਸਟ ਫੂਡ ਬਾਹਰਲਾ ਖਾਣਾ ਬੰਦ ਕਰ ਦੇਣਾ, ਘਰ ਦਾ ਸਾਦਾ ਖਾਣਾ ਖਾਓ ਔਰ ਤੁਸੀਂ ਇਹ ਕਸਰਤਾਂ ਕਰੋ, ਤੁਸੀਂ ਬਵਾਸੀਰ ਤੋਂ ਛੁਟਕਾਰਾ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ physiotherapy, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ physiotherapy ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਕਰ ਲਓ। ਔਰ ਅਗਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਬਵਾਸੀਰ ਲਈ ਕਸਰਤਾਂ ਵਾਲੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? ਦੋਨੋਂ ਅੱਡੀਆਂ ਘੜੀਸ ਕੇ ਆਪਾਂ ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਏਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then ਅੱਡੀਆਂ ਨੀਚੇ ਰੱਖਾਂਗੇ, ਫਿਰ ਅੱਡੀਆਂ ਘੜੀਸ ਕੇ ਸਿੱਧੇ, ਫਿਰ ਆਪਾਂ ਅੱਡੀਆਂ ਘੜੀਸ ਕੇ ਆਵਾਂਗੇ, ਫਿਰ ਆਪਾਂ ਗੋਡਿਆਂ ਨੂੰ ਫੜ ਲੈਣਾ। 1, 2, 3, 4, 5, 6, 7, 8, 9, 10। Then ਅੱਡੀਆਂ ਨੀਚੇ, ਫਿਰ ਲੱਤਾਂ ਸਿੱਧੀਆਂ।
ਫਿਰ ਆਪਾਂ ਅੱਡੀਆਂ ਘੀਸ ਕੇ ਆਵਾਂਗੇ। ਅਗਰ ਗੋਡੇ ਇੱਥੋਂ ਨਹੀਂ ਪਕੜੇ ਜਾਣਗੇ, ਤੁਸੀਂ ਥੱਲਿਓਂ ਵੀ ਫੜ ਸਕਦੇ ਹੋ। ਇੱਦਾਂ ਆਪਣੀ ਛਾਤੀ ਨਾਲ ਲਾ ਦੇਣਾ ਔਰ ਇੱਥੇ ਆਪਾਂ 10 ਗਿਣਨੇ, 1 2 3 4 5 6 7 8 9 10, then relax. ਇਸ ਦੇ ਤੁਸੀਂ 10 ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ, ਖਾਣਾ ਖਾਣ ਤੋਂ ਪਹਿਲਾਂ। ਇਹ ਹੋ ਗਈ ਨੰਬਰ 1 ਕਸਰਤ। ਫਿਰ ਦੂਸਰੀ ਕਸਰਤ ਕੀ ਕਰਨੀ ਹੈ? ਤੁਸੀਂ ਪੈਰ ਬਿਲਕੁਲ ਨੀਚੇ ਰੱਖ ਲੈਣੇ ਇੱਦਾਂ ਕਰਕੇ ਔਰ ਪੈਰਾਂ ਦੇ ਉੱਪਰ ਇੱਦਾਂ ਬੈਠ ਜਾਣਾ ਤੁਸੀਂ ਇਸ ਤਰ੍ਹਾਂ ਕਰਕੇ, ਔਰ ਇੱਦਾਂ ਤੁਸੀਂ ਘੱਟੋ ਘੱਟ ਨਹੀਂ ਤਾਂ ਵੀ 1 ਮਿੰਟ ਲਈ ਇੱਦਾਂ ਹੀ ਬੈਠੇ ਰਹਿਣਾ ਔਰ ਬੈਠਣ ਦੇ ਨਾਲ ਨਾਲ ਤੁਸੀਂ ਲੰਬੇ ਸਾਹ ਲੈਣੇ ਆ। ਜਦੋਂ 1 ਮਿੰਟ ਹੋ ਜਾਵੇ, ਫਿਰ ਤੁਸੀਂ ਸਿੱਧੇ ਬੈਠ ਜਾਣਾ। ਫਿਰ ਕੁਝ ਸੈਕਿੰਡ ਆਰਾਮ ਕਰਕੇ ਫਿਰ ਤੁਸੀਂ ਪੈਰ ਨੀਚੇ ਰੱਖ ਲੈਣੇ ਆ ਔਰ ਇੱਦਾਂ ਪੈਰਾਂ ਦੇ ਉੱਪਰ ਬੈਠ ਜਾਣਾ। ਇੱਦਾਂ ਤੁਸੀਂ 5 ਵਾਰੀ ਕਰਨਾ, ਯਾਨੀ ਕਿ 5 ਮਿੰਟ ਲੱਗ ਜਾਣੇ ਆ ਤੁਹਾਨੂੰ ਇਹ ਕਸਰਤ ਲਈ। ਔਰ ਤੁਸੀਂ ਬਿਲਕੁਲ ਭਾਰ ਉੱਪਰ ਦੇ ਦੇਣਾ ਇਸ ਤਰ੍ਹਾਂ, ਦੇਖੋ ਧਿਆਨ ਨਾਲ, ਤਾਂ ਕਿ ਤੁਸੀਂ ਅੱਡੀਆਂ 'ਤੇ ਤੁਹਾਡਾ ਭਾਰ ਆ ਸਕੇ ਔਰ ਇਹ ਵਾਲੇ ਮਸਲਸ ਤੁਹਾਡੇ ਰਿਲੈਕਸ ਹੋਣਗੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਪੋਜੀਸ਼ਨਿੰਗ। ਤੀਸਰੀ ਕਸਰਤ ਕੀ ਹੈ? ਆਪਾਂ ਸਿੱਧੇ ਪੈ ਜਾਵਾਂਗੇ ਔਰ ਜੋ ਆਪਣੇ ਦੋਨੋਂ ਅੰਗੂਠੇ ਆ, ਇਹਨਾਂ ਨੂੰ ਫੜ ਕੇ ਆਪਾਂ ਖਿੱਚ ਦਾਂਗੇ ਸਾਈਡ ਤੇ, ਜਿੰਨਾ ਵਾਈਡ ਤੋਂ ਵਾਈਡ ਓਪਨ ਕਰ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax. ਫਿਰ ਆਪਾਂ ਅੰਗੂਠੇ ਫੜ ਲੈਣੇ ਆ, ਫਿਰ ਪਿੱਛੇ ਲੈ ਜਾਣੇ ਆ, ਫਿਰ ਇੱਥੇ ਹੋਲਡ ਕਰਾਂਗੇ, 1 2 3 4 5 6 7 8 9 10, then relax. ਫਿਰ ਆਪਾਂ ਅੰਗੂਠੇ ਫੜ ਲੈਣੇ ਆ, ਫਿਰ ਆਪਾਂ ਪਿੱਛੇ ਲੈ ਜਾਣਾ, 1 2 3 4 5 6 7 8 9 10, then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ ਧਿਆਨ ਨਾਲ, ਅੰਗੂਠੇ ਪਕੜ ਕੇ ਦੋਨੇ ਔਰ ਦੋਨੋਂ ਵਾਈਲਡ ਪੂਰਾ ਓਪਨ ਕਰ ਦੇਣਾ, ਪੂਰਾ ਖੋਲ ਦੇਣੀ ਹੈ ਦੋਨੇ ਲੱਤਾਂ। ਠੀਕ ਹੈ ਜੀ। ਗੋਡੇ ਇਸ ਦੇ ਵਿੱਚ ਮੁੜੇ ਰਹਿਣਗੇ ਔਰ ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ। ਇਸ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ। ਜਿਹੜੀ ਅਗਲੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ? ਇੱਕ ਤੌਲੀਆ ਲੈ ਲੈਣਾ ਔਰ ਦੋਨੋਂ ਆਪਣੇ ਪੈਰਾਂ ਦੇ ਵਿੱਚ ਪਾ ਕੇ ਲੱਤਾਂ ਪੂਰੀਆਂ ਸਿੱਧੀਆਂ ਕਰ ਦੇਣੀਆਂ, ਜਿੱਥੇ ਤੱਕ ਤੁਸੀਂ ਕਰ ਸਕਦੇ ਹੋ, ਇੱਦਾਂ ਕਰਕੇ, ਜਿੰਨੀਆਂ ਸਿੱਧੀਆਂ ਤੁਹਾਡੇ ਤੋਂ ਹੁੰਦੀਆਂ ਨੇ। ਔਰ ਇੱਥੇ ਆਪਾਂ ਹੋਲਡ ਕਰ ਦੇਣਾ 10 ਸੈਕਿੰਡ, 1 2 3 4 5 6 7 8 9 10, then relax.
ਫਿਰ ਪੰਜਿਆਂ ਦੇ ਵਿੱਚ ਪਾ ਕੇ ਰੱਖਾਂਗੇ ਔਰ ਲੱਤਾਂ ਸਿੱਧੀਆਂ ਪੂਰੀਆਂ, ਔਰ ਇੱਥੇ ਆਪਾਂ ਹੋਲਡ ਕਰਨਾ 10 second. 1, 2, 3, 4, 5, 6, 7, 8, 9, 10, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ ਪੂਰੀਆਂ ਔਰ ਇੱਥੇ ਆਪਾਂ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਬਾਈਲੇਟਰਲ SLR exercise. ਹੁਣ ਜਿਹੜੀ ਲਾਸਟ ਕਸਰਤ ਹੈ, ਜਿਹੜੀ ਆਖਰੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਦੋਨੋਂ ਅੰਗੂਠੇ ਫੜ ਕੇ ਬਟਰਫਲਾਈ ਕਰਾਂਗੇ ਆਪਾਂ। ਇੱਦਾਂ ਫੜ ਲੈਣਾ ਔਰ ਇਸ ਦੇ ਵਿੱਚ ਆਪਾਂ ਬਟਰਫਲਾਈ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 19, 20, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਫਿਰ ਦੇਖੋ, ਇੱਦਾਂ ਆਪਾਂ ਪੈਰ ਪਕੜ ਲਏ, ਅੰਗੂਠੇ ਪਕੜ ਲਏ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਸ ਦੇ ਵੀ 5 ਸੈੱਟ ਲਾਉਣੇ ਆ। ਇਹ ਹੋ ਗਈਆਂ ਤੁਹਾਡੀਆਂ ਕਸਰਤਾਂ ਬਵਾਸੀਰ ਨੂੰ ਲੈ ਕੇ। ਔਰ ਨਾਲ ਦੀ ਨਾਲ ਹੁਣ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਤੁਸੀਂ ਕੀ ਖਾਣਾ, ਕੀ ਪੀਣਾ। ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਖਾਣਾ ਖਾਣ ਤੋਂ ਪਹਿਲਾਂ ਕਰਨੀਆਂ ਨੇ। ਔਰ ਸਭ ਤੋਂ ਜ਼ਰੂਰੀ ਪਾਣੀ ਦੀ ਮਾਤਰਾ ਵਧਾਉਣੀ। ਜਿਵੇਂ ਮੰਨ ਲਓ ਤੁਸੀਂ 3 ਲੀਟਰ ਪਾਣੀ ਪੀਂਦੇ ਹੋ ਤਾਂ ਤੁਸੀਂ 4 ਤੋਂ 5 ਲੀਟਰ ਪਾਣੀ ਦਿਨ ਦੇ ਵਿੱਚ ਪੀਣਾ ਹੀ ਪੀਣਾ। ਦੂਸਰੇ ਨੰਬਰ 'ਤੇ ਤੁਸੀਂ ਸਭ ਤੋਂ ਵੱਧ ਜਿਹੜਾ ਫਰੂਟ ਖਾਣਾ, ਉਹ ਖਾਣਾ ਤੁਸੀਂ ਪਪੀਤਾ। ਪਪੀਤਾ ਦੇ ਵਿੱਚ ਕੀ ਹੈ, ਫਾਈਬਰਸ ਜ਼ਿਆਦਾ ਹੁੰਦੇ ਨੇ, ਉਹ ਆਪਾਂ ਨੂੰ ਕਬਜ਼ ਨਹੀਂ ਹੋਣ ਦਿੰਦਾ ਔਰ ਆਪਣੀ ਜੋ ਸਵੇਰ ਦੀ ਪ੍ਰਕਿਰਿਆ, ਜੋ ਪੋਟੀ ਹੈ, ਉਹ ਆਰਾਮ ਨਾਲ ਆਉਂਦੀ ਹੈ। ਤੀਸਰੇ ਨੰਬਰ 'ਤੇ ਜਿਹੜਾ ਸਭ ਤੋਂ ਲਾਭਦਾਇਕ ਫਲ ਹੈ, ਉਹ ਹੈ ਨਰੰਜਨ ਫਲ। ਨਰੰਜਨ ਫਲ ਤੁਹਾਨੂੰ ਕਿੱਥੋਂ ਮਿਲੇਗਾ? ਇਹ ਤੁਹਾਨੂੰ ਮਿਲੇਗਾ ਕਰਿਆਨੇ ਦੀ ਦੁਕਾਨ ਤੋਂ। ਇਹ ਤੁਸੀਂ ਨਰੰਜਨ ਫਲ ਲੈ ਲੈਣਾ ਹੈ ਔਰ ਇਸ ਨੂੰ ਤੁਸੀਂ ਗਰਮ ਗਰਮ ਪਾਣੀ ਦੇ ਵਿੱਚ ਉਬਾਲ ਲੈਣਾ ਹੈ। ਇਹ ਜਸਟ 10 ਤੋਂ 15, 10 ਮਿੰਟ ਵੀ ਜ਼ਿਆਦਾ ਹੈ, 5 ਤੋਂ 10 ਮਿੰਟ ਦੇ ਵਿੱਚ ਵਿੱਚ ਇਹ ਉਬਲ ਜਾਂਦਾ ਹੈ। ਔਰ ਜਦੋਂ ਉਹਨੂੰ ਫਿਰ ਨੋਰਮਲ ਹੋ ਜਾਵੇ, ਫਿਰ ਤੁਸੀਂ ਉਹ 'ਚੋਂ <coughs> ਖਾ ਲਓ। ਫਿਰ ਉਹ 'ਚੋਂ ਗਿਟਕ ਨਿਕਲੇਗੀ, ਗਿਟਕ ਨੂੰ ਵੀ ਖਾ ਸਕਦੇ ਹੋ, ਜਿਵੇਂ ਬਦਾਮ ਹੁੰਦੀ ਇੰਨਾ ਸੌਫਟ ਹੋ ਜਾਂਦੀ ਹੈ ਗਿਟਕ ਉਹ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਆਪਾਂ ਉਬਾਲ ਕੇ ਵੀ ਦਿਖਾਵਾਂਗੇ ਔਰ ਖਾ ਕੇ ਵੀ ਦਿਖਾਵਾਂਗੇ। ਉਹਦਾ ਕੋਈ ਟੇਸਟ ਨਹੀਂ ਹੁੰਦਾ, ਬਿਲਕੁਲ ਫਿੱਕਾ ਫਿੱਕਾ ਹੁੰਦਾ। ਅਗਰ ਤੁਸੀਂ ਉਹ ਖਾਓਗੇ ਤਾਂ ਉਹ ਆਪਣੀ ਕੀ ਕਰਦਾ, ਅੰਦਰਲੀ ਜਿਹੜੀਆਂ ਉਹ ਵੇਨਸ ਨੇ ਉਹਨਾਂ ਨੂੰ ਬਿਲਕੁਲ ਆਰਾਮ ਦਵਾ ਦਿੰਦਾ। ਸੋ ਅਗਰ ਤੁਸੀਂ ਨਿਰੰਜਨ ਫਲ ਦਾ ਪ੍ਰਯੋਗ ਕਰੋਗੇ ਤਾਂ ਤੁਸੀਂ ਬਵਾਸੀਰ ਤੋਂ ਬਚ ਸਕਦੇ ਹੋ ਔਰ ਨਾਲ ਦੀ ਨਾਲ ਹੀ ਇਹ ਕਸਰਤਾਂ ਸ਼ੁਰੂ ਕਰ ਦਿਓ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।